ਵਿਚਾਰ ਨਹੀਂ ਹੁਣ ਜਿੰਨੇ ਜਣੇ ਇਸ ਮਰਦਾਨ ਨਾਲ ਗੱਲ ਸੁਣਨ ਜਿਹੜੇ ਸਾਰੇ মিডিਆ ਵਾਲੇ ਕਿੱਧਰ ਖੜੇ ਖੜੇ ਨੇ মিডিਆ ਦੇ ਮੁੰਡਾ ਆਪਾਂ ਕਹਿੰਦੇ ਤੁਸੀਂ ਬੈਠੋ ਬੈਠੋ ਮੇਰੇ ਤਾਵਾੜ ਕੇ ਬੈਠੋ ਸਾਰੇ ਜਣੇ ਜਿਹੜਾ ਮੇਰੇ ਮੁੰਡਾ ਮੁੰਡਿਆਂ ਦੇ ਕੋਈ ਖੜਾ ਨਾ ਹੋਵੇ ਇਹ ਲੜਾਈ ਪੰਜਾਬ ਦੀ ਮੁੰਡਿਆਂ ਦੀ ਲੜਾਈ ਆ ਇੱਕ ਮਿੰਟ ਬੈਠੋ ਸਾਰੇ ਜਣੇ ਬੈਠੋ ਸਾਰੇ ਜਣੇ ਬੈਠੋ ਜੇਕਰ ਆਪਣੋਂ ਮਾਰਚ ਖੜਾ ਕਰਨਾ ਪੈ ਗਿਆ ਤਾਂ ਗੁਰੂਕਮਾਰਾ ਜੀ ਸੌ ਖਾਓ ਹੱਥ ਖੜੇ ਕਰਕੇ ਆਪਾਂ ਸਾਰੇ ਜਣੇ ਨਾਲ ਤੁਰੋਗੇ ਮੈਂ ਗੱਲ ਤੁਹਾਨੂੰ ਕਹਿਣਾ ਮੈਂ ਬੰਦ ਕਮਰ ਵਾਲਾ ਨਹੀਂ ਹੈਗਾ ਮਰ ਜਾਾਂਗੇ ਯਾਰ ਕਿੱਡੀ ਕਬੱਡੀ ਗੱਲਾਂ ਮੌਤ ਆ ਜੂਗੀ ਲੋਕਾਂ ਲਈ ਇਹ ਗੱਲਾਂ ਨਹੀਂ ਕਰੀਂਗਾ ਇਹ ਲੁੱਟਬਾ ਕਬੱਡੀ ਯਾਰ ਨਹੀਂ ਹੋਣ ਦੇ ਜੇ 50 ਸੰਨੇ ਕੰਮ ਕੀਤਾ ਹੁੰਦਾ ਤਾਂ ਲੋਕ ਇੱਥੇ ਨੇ ਬੈਠੇ ਨਹੀਂ ਨਾ ਕੇ ਮੈਂ ਇਹੀ ਕਹਿ ਰਿਹਾ ਪਾਨੇ ਕਹਿ ਚੁੱਕਿਆ ਉੱਥੇ ਕਹਿ ਚੁੱਕਿਆ ਵੀਰ ਕੋਈ ਕਰ ਨਹੀਂ ਸਕਤ ਬਣਾ ਲੈ ਇੱਕ ਮਿੰਟ ਗੱਲ ਸੁਣ ਲੋ ਮੇਰਾ ਆਪ ਗੱਲ ਨਹੀਂ ਕਰ ਦੇਗੇ ਤੇਰਾ ਆਪ ਤੁਰ ਪਈਂ ਜਿੱਦ ਰੁਆਣੇ ਤੁਰ ਪਈਂ ਮੇਰਾ ਆਪ ਗੱਲ ਕਿਉਂ ਕਰਨੀ ਆ ਕੀ ਅਸੀਂ ਸਾਡੀ ਇੱਕ ਭੈਣ ਕੋਈ ਅਫੀਸਰ ਬਣ ਜੇ ਭਰਾ ਬਣ ਜੇ ਉਹਦੀ ਗੱਲ ਨਹੀਂ ਸੁਣਾਗੇ ਸੁਣਾ ਦੇਣਾ ਨਹੀਂ ਬਨਣਾ ਹੋਇਆ ਨਾ ਮੰਨਿਓ ਜੇ ਯਾਰ ਅਸੀਂ ਮੱਥਾ ਮਾਰ ਕੇ ਆਏ ਹਾਂ 20 ਮਿੰਟ ਪਹਿਲਾਂ ਆਹੀ ਦੱਸਿਆ ਕਿ ਕਾਨੂੰਨ ਦੇ ਮੁਤਾਬਕ ਇੱਕ ਅਫੀਸ ਤਿੰਨ ਸਾਲ ਤੋਂ ਪਹਿਲਾਂ ਬਦਲ ਨਹੀਂ ਸਕਦਾ 2 ਮਹੀਨਿਆਂ ਚ ਬਦਲ ਰਿਹਾ ਜੇ ਪ੍ਰਸ਼ਾਸਨ ਨਹੀਂ ਕੁਝ ਕਰ ਰਿਹਾ ਤਾਂ ਆਪਾਂ ਕਰ ਰਹੇ ਹਾਂ ਕਹਿ ਚੁੱਕੇ ਆ ਇਹ ਗੱਲ ਪਰ ਆਪਾਂ ਗੱਲ ਤਾਂ ਸੁਣੀਏ ਭੈਣ ਨੂੰ ਰਾਧੀ ਮੈਂ ਹੁਣ ਦੱਸ ਦਿਆਂ ਗੱਲ ਕੀ ਹੈ ਆਪਾਂ ਇਹਨਾਂ ਨੂੰ ਇੱਕ ਗੱਲ ਕਹੀ ਸੀ ਕਿ ਡੀਸੀ ਸਾਹਿਬ ਇੱਥੇ ਆਉਣ ਅਸੀਂ ਮੈਮੋਰੰਡਮ ਦੇਵਾਂਗੇ ਉਹਦੇ ਮੁਤਲਕ ਇਹ ਗੱਲ ਕਹਿੰਦੀ ਚਾਹੁੰਦੇ ਨੇ ਸੁਣ ਲਓ ਜੇ ਸਹੀ ਲੱਗੀ ਮੰਨ ਜਾਗੇ ਨਹੀਂ ਚਾਹ ਦੇਗੇ ਨਹੀਂ ਇੱਕ ਸਕਿੰਟ ਮਾਸਿਕ ਚਲੋ ਥੋੜੀ ਵੀ ਗੱਲ ਮੰਨ ਲਾਂਗੇ ਐਸਡੀਐਮ ਸਾਹਿਬ ਦੀ ਵੀ ਗੱਲ ਮੰਨ ਲਾਂਗੇ ਪਰ ਮੇਰਾ ਜਿਹੜਾ ਵੱਡਾ ਸਵਾਲ ਉਹ ਇਹ ਹੈ ਵੀ ਇੱਕ ਡੀਸੀ ਸਾਹਿਬ ਨੇ ਜ਼ਿਲ੍ਹੇ ਦੇ ਮਾਲਕ ਨੇਗੇ ਐਨੇ ਲੋਕ ਬੈਠੇ ਨੇਗੇ ਡੀਸੀ ਸਾਹਿਬ ਲਈ ਇੱਥੇ ਆ ਕੇ ਗੱਲ ਸੁਣਨੀ ਕਿੱਡੀ ਵੱਡੀ ਗੱਲ ਹੈ ਇੱਕ ਮੇਰਾ ਸਵਾਲ ਆ ਜੀ ਕਸਮ ਮੈਂ ਗੱਲ ਮੰਨੂ ਕੋਈ ਬਾਲੇ ਬੱਟੀ ਗੱਲ ਨਹੀਂ ਮੈਂ ਗੱਲ ਮੰਨੂ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਜਾ ਡੀਸੀ ਸਾਹਿਬ ਕਹਿੰਦੇ ਨੇ ਛੁੱਟੀ ਦਿਆਂ ਇੱਥੇ ਘੱਟੋ ਘੱਟ ਕਿੰਨੇ ਆ ਆਪਣੀ ਗਿਣਤੀ ਆ 500 ਦੀ ਗਿਣਤੀ ਹੈ ਜੀ ਕਿ ਨਹੀਂ ਹੈ ਜੇਕਰ ਇੱਕ ਸਾਡਾ ਚੁਣ ਸਾਡਾ ਅਧਿਕਾਰੀ ਸਾਡਾ ਅਫਸਰ ਸਾਡੇ ਇਹ ਜ਼ਿੰਮੇਵਾਰੀ ਨਹੀਂ ਨਿਭਾ ਸਕਦਾ ਤਾਂ ਇਸ ਤੋਂ ਵੱਡੀ ਗੱਲ ਕਿਉਂ ਅਸੀਂ ਫਿਰ ਇੱਕ ਗੱਲ ਹੋਰ ਰੱਖਤੀ ਬਈ ਚਲੋ ਡੀਜੀ ਸਾਹਿਬ ਬੀਜੀ ਨੇਗੇ ਇੱਕ ਮਿੰਟ ਅਸੀਂ ਮੰਨ ਲਾਂਗੇ ਅੱਜ ਖਤਮ ਪਾਰਚਾ ਮਾਤਾ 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 ਇੱਕ ਮਿੰਟ ਖੜ ਜਾ ਇੱਕ ਮਿੰਟ ਮੈਂ ਗੱਲ ਮੰਨ ਲੂ ਮੈਂ ਗੱਲ ਮੰਨ ਲੂ ਕੋਈ ਗੱਲ ਮੰਨਣੇ ਮੈਂ ਆਪਣੇ ਲੋਕਾਂ ਨੂੰ ਕਹਿ ਦਊਗਾ ਮਾਰਚ ਨਹੀਂ ਕਰਨਗੇ ਮੈਂ ਕਹਿ ਦਊਗਾ ਮਾਰਚ ਨਹੀਂ ਕਰਨਗੇ ਮੇਰੀ ਲੋਕ ਗੱਲ ਮੰਨ ਜਾਣਗੇ ਇੱਥੇ ਆਇਆ ਕੋਈ ਗੱਲ ਨਹੀਂ ਤੁਸੀਂ ਸਾਰੇ ਭਰਾ ਮੇਰੀ ਗੱਲ ਮੰਨ ਜਾਣਗੇ ਪਰ ਚਾਰ ਪੰਜ ਮੇਰੇ ਜਿਹੜੇ ਪ੍ਰਸ਼ਾਸਨ ਨੂੰ ਪਹਿਲਾਂ ਸਵਾਲ ਲਗੇ ਉਹ ਮੈਨੂੰ ਅੱਜ ਮੀਡੀਆ 'ਚ ਕਲੀਅਰ ਕਰ ਲੈਣ ਦੇ ਕਿਉਂਕਿ ਸਭ ਤੋਂ ਵੱਡਾ ਇਲਜ਼ਾਮ ਇਹ ਲੱਗਦਾ ਕਿ ਭਾਨਾ ਸਿੱਧੂ ਜਦੋਂ 4 ਦਿਨ ਪਹਿਲਾਂ ਨਾ ਸਾਰੇ ਏਜੰਟਾਂ ਨੇ ਇਲ ਜਾ ਕੇ ਇਲਜ਼ਾਮ ਮੇਰੇ ਤੇ ਲਾਇਆ ਨਾ ਇਲਜ਼ਾਮ ਕੀ ਲਾਇਆ ਕਿ ਭਾਨਾ ਸਿੱਧੂ ਡਰਾਉਂਦਾ ਧਮਕਾਉਂਦਾ ਭਾਨਾ ਸਿੱਧੂ ਕਾਨੂੰਨ ਹੱਥਾਂ ਚ ਲੈਂਦਾ ਮੈਂ ਕਹਿੰਦਾ ਵੀ ਮੈਂ ਕਾਨੂੰਨ ਹੱਥਾਂ ਚ ਲੈਣਾ ਅੱਜ ਅਸੀਂ ਕਾਨੂੰਨ ਕੋਲੇ ਆਏ ਆ ਕੀ ਕਾਨੂੰਨ ਨੇ ਸਾਡੀ ਇੱਥੇ ਆ ਕੇ ਵੱਡੇ ਅਫਸਰ ਨੇ ਗੱਲ ਸੁਣੀ ਨਹੀਂ ਸੁਣੀ ਸਾਹਮਣੇ ਵਾਲੀ ਗੱਲਾਂ ਨਹੀਂ ਸੁਣੀ ਅਸੀਂ ਫਿਰ ਅਸੀਂ ਕਿਹਾ ਕਿ ਜਿਹੜਾ ਜ਼ਿਲ੍ਹਾ ਅਧਿਕਾਰੀ ਆ ਜਿਹੜਾ ਜਿਹਦੇ ਕੋਲੇ ਮੁੱਖ ਪਾਵਰ ਆ ਅਸੀਂ ਉਹਨੂੰ ਆਪਣਾ ਮੰਗ ਪੱਤਰ ਉੱਥੇ ਜਾ ਕੇ ਦੇ ਦੇਣਾ ਗੱਲ ਸੁਣੀ ਨਹੀਂ ਸੁਣੀ ਇਸ ਕਰਕੇ ਅਸੀਂ ਕਹਿੰਦੇ ਆ ਵੀ ਤੁਸੀਂ ਇਹਨਾਂ ਨੂੰ ਠੱਗਾਂ ਨੂੰ ਪੜਾਵਾ ਦੇ ਰਹੇ ਹੋ ਤੁਸੀਂ ਇਹਨਾਂ ਦੇ ਥੋੜੇ ਸਿਰ ਤੇ ਜਿਹੜਾ ਸੋਸ਼ਲ ਪੰਜਾਬ ਦੇ ਵਿੱਚ ਹੋਇਆ ਐਸਡੀ ਮੈਡਮ ਖੜੇ ਨੇਗੇ ਸੀਨੀਅਰ ਅਧਿਕਾਰੀ ਪੁਲਿਸ ਖੜੇ ਨੇਗੇ ਮੇਰੀ ਧਿਆਨ ਨਾਲ ਗੱਲ ਸੁਣ ਲਿਓ ਮੈਂ ਗੁਰੂ ਗ੍ਰੰਥ ਸਾਹਿਬ ਮਾਰਾ ਜੀ ਸੌਖਾ ਹੈ ਕਹਣਾ ਮੈਂ ਉਹ ਨਹੀਂ ਹੈਗਾ ਬਕਾਊ ਦਾ ਮਾਲ ਮੈਂ ਕਹਿੰਦੇ ਕਾਉਂਦੇ ਪੁਲਿਸ ਵਾਲਿਆਂ ਦੇ ਪੈਸੇ ਵਾਪਸ ਕਰਵਾਏ ਨੇ ਕਹਿੰਦੇ ਕਾਉਂਦੇ ਮੈਂ ਪਰ ਇੱਕ ਗੱਲ ਸੁਣ ਨਹੀਂ ਮੋਰ ਸਾਹਿਬ ਮੈਂ ਜਾਤ ਦੇ ਵਿੱਚ ਰਹਿ ਕੇ ਕੀ ਗੱਲ ਕਰੂੰ ਮੈਂ ਜਜਬਾਤੀ ਬੰਦਾ ਹੋ ਸਕਦਾ ਪਰਮਾਤਮਾ ਦੀ ਸੌ ਪਰ ਮੈਂ ਗਲਤ ਨਹੀਂ ਹੋ ਸਕਦਾ ਮੈਨੂੰ ਚਾਹੇ ਕਾਨੂੰਨ ਖੜਾ ਕਰਕੇ ਫਾਂਸੀ ਦੇ ਦੇ ਮੈਂ ਨਹੀਂ ਮੈਨੂੰ ਦੋ ਚਾਰ ਗੱਲਾਂ ਕਰ ਲਾਂ ਦੇ ਜੱਲ ਪਤਾ ਕੀ ਆ ਮੈਂ ਕਹਿਣਾ ਵੀ ਮੈਂ ਜਦੋਂ ਜਾਂਦਾ ਇਹਨਾਂ ਨੇ ਇਹ ਜਿਹੜਾ ਜਿਹੜਾ ਇਹਨਾਂ ਨੇ ਪੰਡਾ ਮਰੇ ਖਿਲਾਫ ਬਣਾਇਆ ਸਾਬਤ ਕਰੇ ਕੋਈ ਬੰਦਾ ਕਿਸੇ ਤੋਂ 5 ਰੁਪਏ ਲੈ ਤੇ ਹੁਣ ਨਹੀਂ ਮੈਂ ਸਾਬਤ ਕਰਦਾ ਕਰੋੜਾਂ ਰੁਪਏ ਲੋਕਾਂ ਦਾ ਕਢਾਇਆ ਹੋਇਆ ਇੱਕ ਮਿੰਟ ਇੱਕ ਮਿੰਟ ਗੱਲ ਸੁਣ ਲੋ ਇੱਕ ਮਿੰਟ ਸਾਬਤ ਕਰਕੇ ਦਿਖਾਵੇ ਕੋਈ 5 ਰੁਪਇਆ ਟੋਟਲ ਰਾਜਨੀਤੀ ਸੇਤੰਬਕਾਉ ਹੈ ਨਹੀਂ ਟੋਟਲ ਲੀਡਰ ਪਕਾਉ ਹੈ ਨਹੀਂ ਤੁਸੀਂ ਪੁਲਿਸ ਇੱਥੇ ਪ੍ਰਸ਼ਾਸਨ ਗੁਰਦੁਆਰੇ ਸਾਬ ਸੌਂ ਖਾ ਕੇ ਕਰਕੇ ਖੜੀ ਖੜੀ ਹੋ ਕੇ ਸੌਂ ਖਾ ਕੇ ਕਹੇ ਕਿ ਐਮਐਲਏ ਦੇ ਇਹਨਾਂ ਦੇ ਪਿੱਛੇ ਐਮਐਲਏ ਦੇ ਇਹਨਾਂ ਨੂੰ ਜਨਤਾ ਪਿੱਛੇ ਫੋਨ ਨਹੀਂ ਆਉਂਦੇ ਮੈਂ ਸਾਬਤ ਕਰਦਾ ਮੈਂ ਸਾਬਤ ਕਰ ਦੂੰ ਇਸ ਚੀਜ਼ ਦਾ ਮੈਂ ਬਾਹਲੇ ਪਰਦੇ ਨਹੀਂ ਖੋਲਣਾ ਚਾਹੁੰਦਾ ਤੁਸੀਂ ਇਹਨਾਂ ਦੇ ਖਲਾਫ ਸਖਤ ਕਾਨੂੰਨ ਬਣਾ ਹੁੰਦਾ ਮੈਨੂੰ ਕੋਈ ਚਾਹ ਨਹੀਂ ਹੈਗਾ ਮੈਨੂੰ ਕੋਈ ਐਮਐਲਏ ਬਣਨਾ ਚਾਹ ਨਹੀਂ ਹੈਗਾ ਸਾਰੇ ਪਾਰਟ ਜਿਹੜੇ ਲੇਨੜੀਆਂ ਕੱਢਦੇ ਨੇ ਪਰ ਅਸੀਂ ਗੱਲ 'ਚ ਪਟਾਸੀਂ ਮੈਂ ਜਜ਼ਬਾਤੀ ਹੋ ਸਕਦਾ ਪਰ ਮੈਂ ਗਲਤ ਨਹੀਂ ਹੋ ਸਕਦਾ ਮੈਂ ਗਲਤ ਨਹੀਂ ਹੋ ਸਕਦਾ ਨਹੀਂ 1 ਮਿੰਟ ਕਰ ਦਿਓ ਮੈਂ ਮੈਂ ਸਦੀਪ ਸਾਹਮਣੇ ਬੁਲਾਉਂਗਾ ਸਾਡੇ ਆਪਣੇ ਚੁਣੇ ਹੋਏ ਅਧਿਕਾਰੀ ਨੇ ਮੇਰੇ ਮੇਰੇ ਵੀ ਜਜ਼ਬਾਤ ਨੇਗੇ ਬਹੁਤ ਵੱਡੀ ਪੰਜਾਬ ਦੀ ਨੇ ਅਫਸਰ ਨੇ ਸਾਡਾ ਮੈਂ ਸਤਿਕਾਰ ਕਰਦਾ ਮੈਂ ਸਤਿਕਾਰ ਕਰਦਾ ਮੋਰ ਸਾਹਿਬ 1 ਮਿੰਟ ਗੱਲ ਸੁਣ ਲਾ ਮੈਂ ਸਤਿਕਾਰ ਕਰਦਾ ਮੈਂ ਇਹ ਚੀਜ਼ ਪੁੱਛਣਾ ਚਾਹਣਾ ਵੀ ਜਿਹੜਾ ਇਹ ਮਾਫੀਆ ਫੈਲਿਆ ਇਹ ਏ ਚੱਲ ਕਿਹਦੇ ਸਾਤੇ ਰਿਹਾ ਏ ਤੁਸੀਂ ਕਹਿੰਦੇ ਚਿੱਟਾ ਨਸ਼ਾ ਚਿੱਟੇ ਨਸ਼ੇ ਦੇ ਨਾਲੋਂ ਵੱਡਾ ਮਾਫੀਆ ਹੈ ਚਿੱਟੇ ਨਸ਼ੇ ਦੇ ਨਾਲੋਂ ਵੱਡਾ ਮਾਫੀਆ ਹੈ ਪੰਜਾਬ ਦੇ ਹਜ਼ਾਰ ਤੇ ਘਰਾਂ ਦੇ ਘਰਾਂ ਉ ਜਾੜ ਤੇ ਜਾ ਕੇ ਦੇਖੋ ਜੂਕੇ ਦੇ ਵਿੱਚ ਕੀ ਹਾਲਾਤ ਹੋਏ ਪੈਣਗੇ ਜਾ ਕੇ ਦੇਖੋ ਨੌਜਵਾਨ ਸੜਕਾਂ 'ਤੇ ਸੌਂਦੇ ਨੇ ਕੈਨੇਡਾ ਦੇ ਵਿੱਚ ਜਾ ਕੇ ਦੇਖੋ ਸੜਕਾਂ 'ਤੇ ਸੌਂਦੇ ਨੇ ਨੌਜਵਾਨ ਕਿੰਨੇ ਦੇ ਹਾਲਾਤ ਮਾੜੇ ਹੋਏ ਨੇਗੇ ਤੁਸੀਂ ਜਾ ਕੇ ਉੱਥੇ ਉਹ ਇਹ ਕਾਰਵਾਈ ਕਿਉਂ ਨਹੀਂ ਹੋ ਰਹੀ ਕਦੋਂ ਇਹ ਮਾਫੀਆ ਬੰਦ ਹੋਊਗਾ ਇੱਥੇ ਮਹਾਲੀ ਦੇ ਵਿੱਚ ਮੇਰੇ ਖਿਲਾਫ ਜਿਹੜਾ ਨੇ ਉਹਨੇ ਗਰੁੱਪ ਬਣਾਇਆ ਉਸ ਗਰੁੱਪ ਦੇ ਵਿੱਚ ਕੀ ਕਹਿ ਰਹੇ ਨੇਗੇ ਅਸੀਂ ਗੈਂਗਛੜਾਂ ਤੋਂ ਮਰਵਾਵਾਂਗੇ ਦੱਸੋ ਮੇਰੀ ਸੇਫਟੀ ਲਈ ਕੀ ਕਰੋਗੇ ਮੇਰੇ ਤਾਂ ਲੋਕ ਹੀ ਨੇ ਸਾਰਾ ਕੁਝ ਖੜੇ ਨੇ ਕਿੱਥੇ ਇਸ ਕਰਕੇ ਇਹ ਅਸੀਂ ਵੀ ਇਹੀ ਗੱਲ ਕਹਿਣਿਆ ਕੋਈ ਗੱਲ ਨਹੀਂ ਅਸੀਂ ਨਹੀਂ ਮਾਰਚ ਕਰਾਂਗੇ ਪਰ ਕੋਈ ਤਾਂ ਗੱਲ ਦੇ ਵਿੱਚ ਕੋਈ ਤਾਂ ਦਾ ਕੋਈ ਤਾਂ ਕੋਈ ਤਾਂ ਦਮ ਹੋਵੇ ਇਸ ਗੱਲ ਦੇ ਵਿੱਚ ਤੁਸੀਂ ਮੈਨੂੰ ਤੁਸੀਂ ਮੇਰੇ ਦੇ ਉੱਪਰ ਇੱਕ ਮਿੰਟ ਚੈਨੀ ਚੋਰੀ ਦਾ ਪਰਚਾ ਪਾਇਆ ਨਹੀਂ ਮੌੜ ਇੱਕ ਮਿੰਟ ਖੜ ਜਾ ਯਾਰ ਮੇਰੇ ਤੋਂ ਸਾਬਤ ਕਰੋ ਵੀ ਮੈਂ ਚੋਨੀ ਚੈਨੀ ਚੋਰ ਕਰਨੋ ਸੀਗਾ ਮੇਰੇ ਆਪਾਂ ਨਾਲ ਤੱਕੋ ਸੱਤਰਾ ਪਰਚਾ ਪਾਇਆ ਸਾਬਤ ਕਰੋ ਮੇਰੇ ਭੈਣਾਂ ਦਾ ਕੀ ਕਸੂਰ ਸੀ ਮੇਰੀਆਂ ਭੈਣਾਂ ਮੇਰੀ ਭੈਣ ਸਰਕਾਰ ਨੇ ਕੀ ਕੀਤਾ ਮੇਰੀ ਭੈਣ ਸਕੂਲ ਦੇ ਵਿੱਚ ਹਾਜ਼ਰ ਸੀਗੀ ਮੇਰਾ ਕੀ ਕਸੂਰ ਦੀ ਦੱਸੋ ਮੈਂ ਚੈਨੀ ਚੋਰਾ ਮੈਨੂੰ ਕਿਤੋਂ 10000 ਰੁਪਏ ਲੱਤਾ ਸਾਬਤ ਕਰੋ ਮੇਰੇ ਖਿਲਾਫ ਝੂਠੇ ਪਰਚੇ ਕਿਉਂ ਪਾਏ ਮੈਂ ਹਰ ਤਰੀਕਾਂ ਦੇ ਜਾ ਰਿਹਾ ਸਾਬਤ ਕਰੋ ਇਸ ਚੀਜ਼ ਦੀ ਗੱਲ ਇਸ ਕਰਕੇ ਇਹ ਜਿਹੜੀ ਗੱਲ ਆ ਝੂਠੇ ਪਰਚੇ ਪਾਉਣੇ ਝੂਠਾ ਜਾ ਕੇ ਟੌਰਚਰ ਕਰਨਾ ਜੇ ਮੈਂ ਲੋਕਾਂ ਦੀ ਲੜਾਈ ਲੜ ਰਿਹਾ ਤੁਸੀਂ ਮੈਨੂੰ ਤਾਂ ਟੌਰਚਰ ਕਰ ਰਹੇ ਹੋ ਤਾਂ ਮੇਰੇ ਤੇ ਕੁਝ ਹੋ ਰਿਹਾ ਹੈ ਮੈਨੂੰ ਇਹਨਾਂ ਦੇ ਖਰਾਬ ਮੇਰੇ ਜੇ ਤੁਸੀਂ ਅੱਜ ਇੱਥੇ ਨਾ ਆਉਂਦੇ ਮੈਨੂੰ ਚੱਕ ਲੈਣਾ ਸੀ ਪ੍ਰਸ਼ਾਸਨ ਨੇ ਜੇ ਤੁਸੀਂ ਇੱਥੇ ਨਾ ਆਉਂਦੇ ਤੇ ਮੀਡੀਆ ਨਾ ਆਉਂਦਾ ਇਹਨਾਂ ਨੇ ਖਰਾਬ ਮੀਟਿੰਗ ਕਰੀ ਜਾਂ ਇਹਨਾਂ ਨੇ ਪੈਸੇ ਇਕੱਠੇ ਕਰਨ ਇਹਨਾਂ ਨੇ ਇਸ ਕਰਕੇ ਇਹ ਜਿਹੜੀ ਗੱਲ ਆ ਤੇ ਇਹ ਗੱਲਾਂ ਦੇ ਉੱਪਰ ਇਹ ਲੋਕਾਂ ਦਾ ਕੋਈ ਨਾ ਕੋਈ ਮਸਲਾ ਹੱਲ ਹੋਣਾ ਚਾਹੀਦਾ ਇਹ ਲੋਕ ਬਹੁਤ ਪੀੜਤ ਨੇਗੇ ਇਹ ਅੰਨੀ ਬੋਲੀ ਸਰਕਾਰ ਸੁਣੇ ਆ ਤੀਜੇ ਦਿਨ ਜਿਹੜਾ ਬੈਠਾ ਪਖੰਡ ਕਰੀ ਜਾਂਦਾ ਮੈਂ ਵੱਡਾ ਬਣ ਕੇ ਭਗ ਸਿੰਘ ਵਾਲੀ ਪਾਗ ਵਾਲੀ ਉਸ ਜੀ ਦਾ ਹੀ ਮਸਲਾ ਹੱਲ ਕਰੇ ਆ ਕਿੰਨੇ ਲੋਕਾਂ ਦੀ ਗੱਲ ਸੁਣਨ ਨੂੰ ਤਿਆਰ ਹਰੇਕ ਪਿੰਡ ਦੇ ਵਿੱਚ 10 ਤੋਂ 12 15 ਬੰਦਾ ਬੰਦੇ ਪੀੜਤ ਨੇਗੇ ਇਸ ਕਰਕੇ ਇਹ ਮਸਲੇ ਦਾ ਕੋਈ ਤਾਂ ਮੁੱਦਾ ਹੱਲ ਕੀਤਾ ਜਾਵੇ ਸਾਨੂੰ ਕੋਈ ਸ਼ੌਂਕ ਨਹੀਂ ਹੈਗਾ ਨਾ ਮੈਨੂੰ ਕੋਈ ਵੋਟਾਂ ਚ ਨਾ ਕੋਈ ਮੈਨੂੰ ਲੀਡਰ ਬਣਨ ਦਾ ਸ਼ੌਂਕ ਆ ਕੱਲ ਇੱਕ ਪੱਤਰਕਾਰ ਨੇ ਲਕੇਸ਼ ਖੜਾ ਮੈਨੂੰ ਸਵਾਲ ਕਰਿਆ ਮੈਨੂੰ ਕਿਹਾ ਤੂੰ ਅਦਾ ਸ਼ਕਤੀ ਪ੍ਰਦਰਸ਼ਨ ਕਰ ਰਹੇ ਆ ਮੇਰਾ ਭਰਾ ਆ ਇਹ ਚੱਲ ਇਹਨੇ ਲੋਕਾਂ ਦੀ ਗੱਲ ਨੇ ਸਵਾਲ ਅੱਗੇ ਰੱਖਣਾ ਸੀ ਮੈਂ ਕਿਹਾ ਮੈਨੂੰ ਕੋਈ ਲੀਡਰ ਲੂਡਰ ਬਣਨ ਦਾ ਕੋਈ ਚੌਕ ਸ਼ੌਂਕ ਨਹੀਂ ਹੈਗਾ ਕੋਈ ਮੈਨੂੰ ਵੋਟਾਂ ਦੇ ਖੜੇ ਹੋਣ ਦਾ ਸ਼ੌਂਕ ਨਹੀਂ ਹੈਗਾ ਜਿੰਨੇ ਇਹਨਾਂ ਨੇ ਕਿਸੇ ਅੱਜ ਨੇ ਤੁਰੇ ਫਿਰਦਨੇ ਬੇਲੜ ਐਮਐਲਏ ਕਿਸ ਨੇ ਆ ਕੰਮ ਕੀਤਾ ਜਿਹੜਾ ਮੈਂ ਕੀਤਾ ਨਗੇ ਦੱਸੋ ਸਵਾਲ ਕਰੋ ਕੱਲ੍ਹੇ ਲੈ ਕੇ ਵੋਟਾਂ ਲੈ ਕੇ ਗੱਲਬਾਤ ਤੁਰੇ ਫਿਰਦੇ ਨੇਗੇ ਇਸ ਕਰਕੇ ਇਹ ਗੱਲਾਂ ਦੇ ਉੱਪਰ ਸਾਡੇ ਦੇ ਉੱਪਰ ਪ੍ਰਸ਼ਾਸਨ ਜ਼ਰੂਰ ਗੌਰ ਕਰੇ ਮੈਂ ਕਹਿਣਾ ਚਾਹਣਾ ਪੁਲਿਸ ਪ੍ਰਸ਼ਾਸਨ ਆਜ਼ਾਦ ਹੋਣਾ ਚਾਹੀਦਾ ਅਫਸਰ ਸਾਡੇ ਆਜ਼ਾਦ ਹੋਣੇ ਚਾਹੀਦੇ ਨੇਗੇ ਅਫਸਰਾਂ ਦੇ ਉੱਪਰ ਇਹਨਾਂ ਦਾ ਪ੍ਰਭਾਵ ਨਹੀਂ ਹੋਣਾ ਚਾਹੀਦਾ ਇਹ ਫੂਡ ਕਰਕੇ ਅਫਸਰਾਂ ਨੂੰ ਵੀ ਤੰਗ ਕਰਦੇ ਨੇਗੇ ਸਾਡੀ ਗੱਲ ਸੁਣੋ ਸਾਡੀ ਗੱਲ ਸੁਣੋ ਇਹ ਜਿਹੜਾ ਮੁੱਦਾ ਹੈ ਇਸ ਮੁੱਦੇ ਦੇ ਲੈ ਕੇ ਮੈਂ ਇੱਥੇ ਆਇਆ ਲਹਿਮਾਨ ਸਾਹਿਬ ਮੇਰੀਆਂ ਗੱਲਾਂ ਸਹੀਆਂ ਜੇ ਮੇਰੀ ਕੋਈ ਵੀ ਤੁਸੀਂ ਬਣਾਉਂਦੇ ਮੇਰੀ ਕੋਈ ਵੀ ਗੱਲ ਦੇ ਵਿੱਚ ਗਲਤੀ ਹੈ ਤਾਂ ਡੀਐਸਪੀ ਸਾਹਿਬ ਪ੍ਰਸ਼ਾਸਨ ਸਾਹਿਬ ਮੈਨੂੰ ਕਹਦੇ ਵੀ ਤੂੰ ਇੱਥੇ ਗਲਤਾਂ ਮੈਂ ਗਲਤੀ ਮੰਨਦਾ ਇੱਕ ਮਿੰਟ ਖੜ ਜਾ ਮੋੜ ਇੱਕ ਮਿੰਟ ਖੜ ਜਾ ਬਾਈ ਮਾਨ ਗੱਲ ਕਰਨ ਲਈ ਅੱਗੇ ਆਜੇ ਐ ਨਹੀਂ ਗੱਲ ਬਣਦੀ